ਇੱਕ ਮੇਰਾ ਗੀਤ ਰਿਲੀਜ਼ ਹੋਇਆ ਸੀ ਯਾਦਾਂ ਤੇਰੀਆਂ। ਜੇ ਮੈਂ ਉਸ ਗੀਤ ਨੂੰ ਮਤਲਬ ਇੱਕ ਉਹ ਰੂਪ ਦੇਵਾਂ ਕਿ ਯਾਦਾਂ ਕਿਹਦੀਆਂ ਕਿਹਦੀਆਂ ਕਿਵੇਂ ਆਉਂਦੀਆਂ। ਅੱਜ ਮੈਂ ਪੈਂਹਠ ਡਿਗਰੀ ਰੈਸਟੋਰੈਂਟ ਦੇ ਵਿੱਚ ਆਇਆ, ਸੱਤ ਫੇਸ ਦੇ ਵਿੱਚ ਆ। ਮੇਰੇ ਵੀਰ ਨੇ ਖੋਲ੍ਹਿਆ ਹੈ, ਹਰਿੰਦਰਪ੍ਰੀਤ ਸਿੰਘ, ਅ, ਇਹਨਾਂ ਦਾ ਪੈਂਹਠ ਡਿਗਰੀ ਰੈਸਟੋਰੈਂਟ ਹੈ ਸੱਤ ਫੇਸ ਦੇ ਵਿੱਚ। ਸੋ ਮੈਨੂੰ ਆ ਕੇ ਇੱਥੇ ਇੰਨੀ ਕੁ ਖੁਸ਼ੀ ਮਿਲੀ ਹੈ ਕਿ ਇੱਥੇ ਹ- ਹਰ ਤਰ੍ਹਾਂ ਦਾ ਸਨੈਕਸ, ਵੈਜ, ਨਾਨ ਵੈਜ ਸਾਰਾ, ਮਤਲਬ ਡਿਨਰ ਵੀ, ਲੰਚ ਵੀ, ਹਰ ਤਰ੍ਹਾਂ ਦੀ ਆਈਟਮ ਇਹਨਾਂ ਨੇ ਪ੍ਰੋਵਾਈਡ ਕੀਤੀ ਹੈ। ਮਤਲਬ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਤੇ ਤੁਹਾਨੂੰ ਪਤਾ ਲੱਗੂਗਾ ਟੇਸਟ ਦਾ। ਬੜਾ ਆਨੰਦ ਆਇਆ ਸਾਨੂੰ ਖਾ ਪੀ ਕੇ। ਮੇਰੇ ਨਾਲ ਮੇਰੇ ਯਾਰ ਮਿੱਤਰ ਵੀ ਆਏ ਸੀਗੇ। ਸੋ ਮੈਂ ਤਾਂ ਨਹੀਂ ਅੱਜ ਤੋਂ ਬਾਅਦ ਭੁੱਲਦਾ, ਮੈਨੂੰ ਤਾਂ ਇਹ ਯਾਦਾਂ ਰਹਿਣੀਆਂ ਹਰ ਵਕਤ ਤਾਜ਼ੀਆਂ। ਸੋ ਮੇਰੇ ਤਾਂ ਜਦੋਂ ਸੱਤ ਫੇਸ ਗੇੜਾ ਲੱਗਿਆ ਕਰਨਾ ਤਾਂ ਮੈਂ ਪੈਂਹਠ ਡਿਗਰੀ ਰੈਸਟੋਰੈਂਟ ਦੇ ਵਿੱਚ ਆ ਕੇ ਜਾਇਆ ਕਰੂੰਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਗਾਇਕ ਕਰਮਜੀਤ ਨੀਨਾ ਦਾ ਪਹਿਲਾ ਗੀਤ ਅੱਜ ਮਸ਼ਹੂਰ ਗਾਇਕ ਬਿਲ ਸਿੰਘ ਅਤੇ ਗੀਤਕਾਰ ਭੁਪਿੰਦਰ ਮਟੌਰੀਏ ਨੇ ਅੱਜ ਯੂ ਟੀਊਬ ਵਿੱਚ ਰਿਲੀਜ਼ ਕੀਤਾ। ਪੇਸ਼ ਹੈ ਇੱਕ ਰਿਪੋਰਟ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਪਰਮ ਪਿਆਰੇ ਵੀਰ, ਬੜਾ ਹਰਮਨ ਪਿਆਰਾ ਵੀਰ ਹੈ ਕਰਮਜੀਤ ਨੀਨਾ, ਇਸ ਦੀ ਕੈਸਟ ਅੱਜ ਜਿਹੜੀ ਰਿਲੀਜ਼ ਹੋ ਰਹੀ ਹੈ ਨੱਚ ਕੁੜੀਏ, ਉਹਦੇ ਸਾਡੇ ਵੱਲੋਂ, ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੀਨਾ ਜੀ ਨੂੰ। ਸੋ ਬੜਾ ਨਾਈਸ ਪਰਸਨ ਹੈ ਮੁੰਡਾ ਇਹ, ਬੜਾ ਪੁਰਾਣਾ ਮਿੱਤਰ ਹੈ, ਬੜੇ ਟਾਈਮ ਬਾਅਦ ਇਹਨੂੰ ਮੌਕਾ ਮਿਲਿਆ। ਅਸੀਂ ਇਹਦੀ ਜਿਹੜੀ ਰੱਜ ਕੇ ਸਪੋਰਟ ਕਰਨੀ ਹੈ। ਪ੍ਰੈਸ ਦੇ ਬਿਨਾਂ ਮੈਨੂੰ ਲੱਗਦਾ ਵੀ ਵੱਡੀ ਸਪੋਰਟ ਕੋਈ ਹੋ ਨਹੀਂ ਸਕਦੀ, ਕਿਉਂਕਿ ਅਸੀਂ ਤਾਂ ਜਿੰਨਾ ਜਿੰਨੇ ਕੁ ਜੋਗੇ ਹੈਗੇ ਇਸ ਤਾਂ ਕਰਨਾ, ਲੇਕਿਨ ਤੁਹਾਡਾ ਲਿਖਿਆ ਹੋਇਆ, ਤੁਹਾਡਾ ਫਿਲਮਾਇਆ ਹੋਇਆ ਇਹ ਘਰ ਘਰ ਤੱਕ, ਬੱਚੇ ਬੱਚੇ ਤੱਕ, ਹਰ ਬਜ਼ੁਰਗ ਤੱਕ ਪਹੁੰਚਣਾ। ਸੋ ਮੈਂ ਚਾਹੁੰਦਾ ਕਿ ਜਿਹੜੀ ਅੱਜ ਕੈਸਟ ਰਿਲੀਜ਼ ਕਰ ਰਹੇ ਹਾਂ ਨੱਚ ਕੁੜੀਏ, ਸੋ ਇਹ ਇਹ ਕੈਸਟ ਬਹੁਤ ਸੁਪਰ ਡੁਪਰ ਹਿੱਟ ਹੋਵੇ, ਆਪ ਜੀ ਦੀ ਬਦੌਲਤ ਹੋਵੇ ਅਤੇ ਸਾਰੀ ਪ੍ਰੈਸ ਦਾ ਸਹਿਯੋਗ ਹੋਵੇ। ਅਤੇ ਨੀਨਾ ਜੀ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਮੁਬਾਰਕਾਂ। ਸੋ ਮੇਰੇ ਖਿਆਲ ਚੰਨ ਮਿਊਜ਼ਿਕ ਨੇ ਇਹ ਕੈਸਟ ਰਿਲੀਜ਼ ਕੀਤੀ ਹੈ ਜੀ। ਸੋ ਉਹਨਾਂ ਦੇ ਪ੍ਰੋਡਿਊਸਰ ਸਾਹਿਬ ਸਾਡੇ ਵਿੱਚ ਹੀ ਬੈਠੇ ਨੇ, ਹੈਰੀ ਕੋਹਲੀ ਜੀ। ਅਤੇ ਮਿਊਜ਼ਿਕ ਕੈਸਟ ਦਾ ਮੈਨੂੰ ਜਦੋਂ ਮੈਂ ਗਾਣਾ ਸੁਣਿਆ ਨੱਚ ਕੁੜੀਏ, ਤਾਂ ਮੈਨੂੰ ਪੱਚੀ ਸਾਲ ਪੁਰਾਣਾ ਮਿਊਜ਼ਿਕ ਯਾਦ ਆ ਗਿਆ ਕਿ ਮੈਂ ਦੇਖਿਆ ਕਿ ਉਹਨਾਂ ਦਿਨਾਂ ਦੇ ਵਿੱਚ ਜਿੱਦਾਂ ਇੱਕ ਦਿੱਲੀ ਦੀ ਕੰਪਨੀ ਰਿਲੀਜ਼ ਕਰਦੀ ਹੁੰਦੀ ਸੀ, ਇੱਦਾਂ ਦਾ ਮਿਊਜ਼ਿਕ ਇਹਨਾਂ ਨੇ ਕੀਤਾ। ਬੜਾ ਮਤਲਬ ਮਾਹੌਲ ਜਿਹੜਾ ਸਾਨੂੰ ਪੁਰਾਣਾ ਮਾਹੌਲ ਸੁਣਨ ਨੂੰ ਮਿਲਿਆ ਅਤੇ ਨਵਾਂ ਜਿਹੜੇ ਬੋਲ ਹੈਗੇ ਉਹ ਵੀ ਬੜੇ ਅੱਛੇ ਤਰੀਕੇ ਦੇ ਲਿਖੇ ਹੋਏ ਆ ਰਾਈਟਰ ਨੇ। ਰਾਈਟਰ ਵੀ ਖੁਦ ਆਪੇ ਹੀ ਹੈ, ਨੀਨਾ ਜੀ ਨੇ ਖੁਦ ਹੀ ਲਿਖਿਆ ਹੋਇਆ, ਕਿਉਂ ਜੀ?
ਹਾਂਜੀ।
ਸੋ ਸਾਡਾ ਜਿਹੜਾ ਪਰਪਸ ਆ, ਮੈਂ ਆਇਆ ਬਿਹਾਫ ਆਫ ਦਰਸ਼ਨ ਔਲਖ ਸਾਹਿਬ ਦੇ ਬਿਹਾਫ 'ਤੇ ਆਇਆ। ਔਲਖ ਸਾਹਿਬ ਨੇ ਆਉਣਾ ਸੀਗਾ, ਉਹਨਾਂ ਦੀ ਕੋਈ ਪ੍ਰੋਬਲਮ ਹੋ ਗਈ ਹੈ।
ਇਸ ਕਰਕੇ ਮੈਨੂੰ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਕਿ ਮੈਂ ਨੀਨੇ ਵੀਰ ਦੀ ਸਪੋਰਟ ਵਾਸਤੇ ਮੈਂ ਉੱਥੇ ਜਾਵਾਂ, ਤੁਹਾਡੇ ਰੂਬਰੂ ਹੋਵਾਂ ਔਰ ਤੁਹਾਡੇ ਦਰਸ਼ਨ ਕਰਾਂ ਔਰ ਤੁਹਾਨੂੰ ਅਰਜ਼ੋਈਆਂ ਬੇਨਤੀਆਂ ਨੀਨਾ ਜੀ ਬਾਰੇ 'ਚ ਮੈਂ ਕਰਾਂ। ਸੋ ਮੇਰਾ ਖਿਆਲ ਹੈ ਵੀ ਇੰਨੀ ਕੁ ਗੱਲਾਂ ਤੋਂ ਤੁਸੀਂ ਸਮਝ ਗਏ ਹੋਣੇ ਕਿ ਕੈਸਟ ਨੱਚ ਕੁੜੀਏ ਸਿੰਗਰ ਅਤੇ ਰਾਈਟਰ ਕਰਮਜੀਤ ਨੀਨਾ ਹੀ ਹੈ। ਸੋ ਕੋਹਲੀ ਸਾਹਿਬ ਨੇ ਰਿਲੀਜ਼ ਕੀਤੀ ਹੈ। ਸੋ ਮੇਰੇ ਵੱਲੋਂ ਨੀਨਾ ਜੀ ਨੂੰ ਫਿਰ ਬਹੁਤ ਬਹੁਤ ਮੁਬਾਰਕਾਂ ਔਰ ਤੁਹਾਡਾ ਸਾਰਿਆਂ ਦਾ ਬੜਾ ਸਹਿਯੋਗ। Thank
ਧੰਨਵਾਦੀ ਹਾਂ ਪ੍ਰੈਸ ਸਾਹਿਬਾਨ ਹੋਰਾਂ ਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮੇਰੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ। ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਤਹਿ ਦਿਲੋਂ ਧੰਨਵਾਦੀ ਹਾਂ ਜੀ। ਮੇਰੀ ਪਹਿਲਾ ਗੀਤ ਮੇਰਾ ਇਹ ਰਿਲੀਜ਼ ਹੋਇਆ ਨੱਚ ਕੁੜੀਏ, ਅਤੇ ਮੈਂ ਇਹੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਮੇਰੇ ਇਸ ਗੀਤ ਨੂੰ ਜ਼ਿਆਦਾ ਤੋਂ ਜ਼ਿਆਦਾ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਮੈਨੂੰ ਸਪੋਰਟ ਕਰੋ ਅਤੇ ਮੈਂ ਧੰਨਵਾਦੀ ਹਾਂ ਜੀ।
ਗਾ ਕੇ ਸੁਣਾ ਦਿਓ। ਸੁਣਾ ਦਿਓ।
ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ, ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ, ਪਿੰਡ ਮਿੱਤਰਾਂ ਦੇ ਆਈ, ਪਾ ਦੇ ਗਿੱਧੇ 'ਚ ਦਹਾਈ।
ਓਹੇ ਓਹੇ
ਪਿੰਡ ਮਿੱਤਰਾਂ ਦੇ ਆਈ, ਨੱਚ ਕੁੜੀਏ, ਪਾ ਦੇ ਗਿੱਧੇ 'ਚ ਦਹਾਈ, ਨੱਚ ਕੁੜੀਏ।
ਕੁੜੀਏ ਨੱਚ ਕੁੜੀਏ, ਵਾਹ ਜੀ ਵਾਹ, ਕਿਆ ਬਾਤ।
ਨੱਚ ਗਿੱਧੇ ਵਿੱਚ ਜਦੋਂ ਇੱਕ ਤਣ ਕੇ, ਨੱਚੇ ਇੱਕ ਉੱਤੇ ਗਾਨੀ ਦੇਸੀ ਮਣ ਕੇ।
ਆਹਾ।
ਨੱਚੇ ਗਿੱਧੇ ਵਿੱਚ ਜਦੋਂ ਇੱਕ ਤਣ ਕੇ, ਨੱਚੇ ਇੱਕ ਉੱਤੇ ਗਾਨੀ ਦੇਸੀ ਮਣ ਕੇ। ਮਾਰ ਲਲਕਾਰਾ ਜਦੋਂ ਬੋਲੀ ਸੀ ਤੂੰ ਪਾਈ, ਮਾਰ ਲਲਕਾਰਾ ਜਦੋਂ ਬੋਲੀ ਸੀ ਤੂੰ ਪਾਈ, ਵੱਜੀ ਮਿੱਤਰਾਂ ਦੇ ਸੀਨੇ ਉੱਤੇ ਸੱਟ ਕੁੜੀਏ।
ਹੂੰ
ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ ਨੀ, ਪਿੰਡ ਮਿੱਤਰਾਂ ਦੇ ਆਈ, ਪਾ ਦੇ ਗਿੱਧੇ 'ਚ ਦਹਾਈ, ਪਿੰਡ ਮਿੱਤਰਾਂ ਦੇ ਆਈ, ਨੱਚ ਕੁੜੀਏ।
ਬੱਲੇ, ਓਏ ਹੋਏ।
Thank you ਜੀ।
ਪੱਚੀ ਤੀਹ ਸਾਲਾਂ ਤੋਂ ਗਾਇਕੀ ਦੇ ਪਿੜ 'ਚ ਵੱਖ-ਵੱਖ ਮੇਲਿਆਂ 'ਚ ਆਪਣਾ ਰੰਗ ਬਖੇਰਦਾ ਹੋਇਆ, ਪਰ ਉਸ ਸਮੇਂ ਕੈਸਟ ਦਾ ਯੁੱਗ ਸੀ। ਅੱਠ ਗੀਤ, ਦਸ ਗੀਤ ਬੰਦਾ ਇਕੱਠੇ ਰਿਕਾਰਡ ਕਰਾ ਕੇ ਮਾਰਕੀਟ ਦੇ ਵਿੱਚ ਲਿਆਉਂਦਾ ਸੀ। ਪਰ ਅੱਜ ਦਾ ਜ਼ਮਾਨਾ, ਮਹਿੰਗਾਈ ਦਾ ਜ਼ਮਾਨਾ, ਬਹੁਤ ਕੁਛ ਬਦਲ ਗਿਆ। ਸਿਰਫ ਇੱਕ ਜਾਂ ਦੋ ਗੀਤ ਹੀ ਗਾਇਕ ਆਪਣੀ ਮਰਜ਼ੀ ਨਾਲ, ਆਪਣੇ ਵਿੱਤ ਹਿਸਾਬ ਨਾਲ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਉਂਦਾ। ਸੋ ਅੱਜ ਦੇ ਦਿਨ ਇਹਨਾਂ ਦੇ ਮਿੱਤਰ ਗਿੰਦਾ ਔਜਲਾ, ਉਹਨਾਂ ਨਾਲ ਕਾਫੀ ਯਾਰੀ ਹੈ, ਉਹਨਾਂ ਦਾ ਰੰਗ ਇਹਤੇ ਚੜ੍ਹਿਆ ਹੋਇਆ। ਉਹਨਾਂ ਦੀ ਬਦੌਲਤ, ਉਹਨਾਂ ਦੀ ਹੌਸਲਾ ਅਫਜ਼ਾਈ ਨਾਲ ਇਹ ਇੱਕ ਗੀਤ ਨੱਚ ਕੁੜੀਏ ਕਰਮਜੀਤ ਨੀਨਾ ਸਾਡੇ ਸਾਹਮਣੇ ਲੈ ਕੇ ਆਏ ਨੇ। ਇਹਨੂੰ ਰਿਲੀਜ਼ ਕਰਨ ਦਾ ਸਬੱਬ ਦਰਸ਼ਨ ਔਲਖ ਜੀ ਨੇ ਆਉਣਾ ਸੀ, ਕਿਸੇ ਮਜਬੂਰੀ ਕਰਕੇ ਨਹੀਂ ਆਏ।
ਉਹਨਾਂ ਦੀ ਥਾਂ ਬਿਲ ਸਿੰਘ, ਬਲਵਿੰਦਰ ਸਿੰਘ, ਜਿਹੜੇ ਕਿ ਬਹੁਤ ਹੰਢੇ ਹੋਏ ਗਾਇਕ ਨੇ। ਪਚਾਸੀ ਛਿਆਸੀ ਤੋਂ ਮੈਂ ਇਹਨਾਂ ਨੂੰ ਜਾਣਦਾ, ਇਹਨਾਂ ਨੇ ਬਹੁਤ ਮਾਰਾਂ ਖਾਧੀਆਂ ਹੋਈਆਂ। ਇਹ ਚੰਗੀ ਤਰ੍ਹਾਂ ਦੱਸ ਸਕਦੇ ਆ ਵੀ ਗੀਤ ਨੇ ਕਿਸ ਤਰ੍ਹਾਂ ਚੱਲਣਾ ਹੈ, ਕਿਵੇਂ ਆਪਾਂ ਇਹਦੀ ਮਦਦ ਕਰਨੀ ਹੈ।
ਵੈਸੇ ਸਾਰੀ ਪ੍ਰੈਸ ਦਾ ਹੀ ਮੈਨੂੰ ਬਹੁਤ ਵੱਡਾ ਸਹਿਯੋਗ ਮਿਲਿਆ। ਅੱਜ ਤੱਕ ਮੇਰੀ ਕੋਈ ਇਸ ਤਰ੍ਹਾਂ ਦੀ ਕੋਈ ਕੰਟਰੋਵਰਸੀ ਕੋਈ ਇਸ ਤਰ੍ਹਾਂ ਦੀ ਨਹੀਂ ਹੋਈ ਵੀ ਜਿੱਦਾਂ ਮਤਲਬ ਹੋ ਵੀ ਜਾਂਦੀ ਹੈ ਤਾਂ ਮੇਰੇ ਖਿਆਲ ਪ੍ਰੈਸ ਨੇ ਮੈਨੂੰ ਅੱਜ ਤੱਕ ਬਹੁਤ ਵੱਡਾ ਸਾਥ ਦਿੱਤਾ, ਕਦੀ ਮੇਰੇ ਬਾਰੇ ਬੁਰਾ ਨਹੀਂ ਲਿਖਿਆ ਕਿਸੇ ਸੱਜਣ ਮਿੱਤਰ ਨੇ ਵੀ। ਸੋ ਮੈਂ ਵੀ ਮਤਲਬ ਤੁਹਾਨੂੰ ਇਸੇ ਕਰਕੇ ਉਨਾ ਹੀ ਪਿਆਰ ਕਰਦਾ ਕਿ ਜਿੰਨਾ ਮਤਲਬ ਇੱਕ ਵੱਡੇ ਭਰਾਵਾਂ ਨੂੰ ਜਾਂ ਆਪਣੇ ਪਰਿਵਾਰ ਦੇ ਮੈਂਬਰਸ ਨੂੰ ਬੰਦਾ ਮਤਲਬ ਪਿਆਰ ਕਰਦਾ। ਗਿੱਲ ਸਾਹਿਬ ਨਾਲ ਸਾਡਾ ਕੋਈ ਅੱਜ ਦਾ ਰਿਸ਼ਤਾ ਨਹੀਂ ਹੈਗਾ, ਸਾਡਾ ਮੇਰੇ ਖਿਆਲ ਹੋ ਗਿਆ ਹੁਣ ਅਠਾਈ ਤੀਹ ਸਾਲ ਦੀ ਗੱਲ ਹੋ ਗਈ ਵੀ ਜਦ ਗਾਣਾ ਤਾਂ ਆਏ ਨੂੰ ਚੌਵੀ ਸਾਲ ਹੋ ਗਏ ਮੇਰਾ ਯਾਦਾਂ ਤੇਰੀਆਂ, ਪਰ ਗਿੱਲ ਸਾਹਿਬ ਨੇ ਇੰਨਾ ਕੁ ਪ੍ਰਮੋਟ ਕੀਤਾ ਸੀ ਯਾਦਾਂ ਤੇਰੀਆਂ ਨੂੰ, ਮਤਲਬ ਅੱਜ ਅੱਜ ਜੇ ਆਪਾਂ ਇਸ ਮੁਕਾਮ 'ਤੇ ਬੈਠੇ ਤਾਂ ਆਪਾਂ ਕਹਿ ਸਕਦੇ ਗਿੱਲ ਸਾਹਿਬ ਨਾਲ ਦੀ ਮਿਹਰਬਾਨੀ ਹੈ। ਨੀ ਸਾ ਨੀ ਸਾ ਰੇ ਸਾ ਰੇ ਮਾ ਸਾ ਰੇ ਸਾ ਨੀ, ਨੀ ਸਾ ਨੀ ਸਾ ਰੇ ਸਾ ਰੇ ਮਾ ਸਾ, ਯਾਦਾਂ ਤੇਰੀਆਂ ਸੋਹਣਿਆ ਯਾਦਾਂ ਤੇਰੀਆਂ ਤਰਸਾਉਂਦੀਆਂ ਨੇ, ਤੜਫਾਉਂਦੀਆਂ ਨੇ, ਰੁਲਾਉਂਦੀਆਂ ਨੇ, ਹਾਏ ਯਾਦਾਂ ਤੇਰੀਆਂ ਸੋਹਣਿਆ ਯਾਦਾਂ ਤੇਰੀਆਂ। ਇੱਕ ਗੀਤ ਮੈਂ ਤੁਹਾਨੂੰ ਸੁਣਾਉਂਦਾ ਵੀ ਮੇਰਾ ਗਾਣਾ ਅੱਜ ਕੱਲ੍ਹ ਚੱਲਦਾ ਹੈਗਾ ਦੰਗਲ ਟੀ ਵੀ 'ਤੇ। ਉਹ ਗੀਤ ਹਿੰਦੀ 'ਚ ਗਜ਼ਲ ਟਾਈਪ ਗੀਤ ਹੈ। ਉਹ ਗਾਣਾ ਮੈਂ ਤੁਹਾਡੀ ਤਾਂ ਨਜ਼ਰ ਕਰਨ ਲੱਗਿਆ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਉਹ ਗਾਣਾ ਸੁਣਨ ਨੂੰ ਨਹੀਂ ਮਿਲਿਆ, ਕਿਉਂਕਿ ਦੰਗਲ ਟੀ ਵੀ ਜਿਹੜਾ ਹਿੰਦੀ ਚੈਨਲ ਹੈ, ਨੈਸ਼ਨਲ ਚੈਨਲ ਹੈ, ਉਹਦੇ ਉੱਤੇ ਇੱਕ ਸੀਰੀਅਲ ਚੱਲਦਾ ਨੱਥ ਜੇਵਰ ਜਾਂ ਜੰਜੀਰ, ਇੱਦਾਂ ਦਾ ਕੋਈ ਨਾਮ ਹੈਗਾ। ਉਹਦੇ ਵਿੱਚ ਉਹ ਗਾਣਾ ਹੈ ਤਨਹਾ ਤਨਹਾ ਮਤ ਸੋਚਾ ਕਰ ਮਰ ਜਾਏ, ਕਿਉਂਕਿ ਲਾਈਕ ਬਹੁਤ ਕਰਦੇ। ਜਦੋਂ ਮੈਂ ਕਿਸੇ ਮਹਿਫਲ 'ਚ ਬੈਠਦਾ, ਕਿਸੇ ਵੀ ਪਾਰਟੀ 'ਚ ਬੈਠੇ ਹੁੰਦੇ ਆ, ਤਾਂ ਮੈਨੂੰ ਫਰਮਾਇਸ਼ ਕੀਤੀ ਜਾਂਦੀ, ਕਿਉਂਕਿ ਉਹ ਮੈਨੂੰ ਲੱਗਦਾ ਕਿ ਤੁਹਾਨੂੰ ਸੁਣਾਉਣ ਵਾਸਤੇ ਹੀ ਗਾਣਾ ਬਣਿਆ, ਉਹ ਤੁਹਾਡੇ ਵਾਸਤੇ ਹੀ ਗਾਣਾ ਬਣਿਆ। ਮੈਂ ਇਸ ਕਰਕੇ ਤੁਹਾਡੀ ਨਜ਼ਰ ਕਰ ਰਿਹਾ ਥੋੜ੍ਹਾ ਜਿਹਾ। वो मिली वीराने दिल की कली खिल गई, दिल लगी दिल लगाने की सजा मिल गई। तन्हा तन्हा मत सोचा कर मर जाएगा, मत सोचा कर तन्हा तन्हा मत सोचा कर मर जाएगा, मत सोचा कर, तेरा भी एक दिन आएगा, तेरा भी एक दिन आएगा, कब आएगा मत सोचा कर, तन्हा तन्हा मत सोचा कर, मर जाएगा मत सोचा कर। ਬੜੀ ਮਿਹਰਬਾਨੀ, thank you.
Neena ਜੀ, ਤੁਸੀਂ ਇਹ ਤੋਂ ਬਾਅਦ ਕੋਈ ਕੋਈ ਹੋਰ Song, sad Song ਕਰਨਾ?
ਇਸ ਤੋਂ ਬਾਅਦ ਅਸੀਂ ਇੱਕ ਸੈਡ Song ਸੋਚਿਆ ਹੈਗਾ ਕਰਨ ਦਾ ਅਤੇ ਕਰਾਂਗੇ।
ਉਹ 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 ਉਹ- ਉਹਦੇ ਵੀ ਕੋਈ ਬੋਲ ਸੁਣਾ ਦਿਓ ਚਾਰ।
ਉਹ ਗੀਤ ਮੈਂ ਤੁਹਾਨੂੰ ਸਥਾਈ ਸੁਣਾ ਦਿੰਦਾ।
ਜੀ ਜੀ।
ਦੋ ਤਿੰਨ ਸੁਣਾ ਦੇ ਆਪ ਜਿਹੜੀਆਂ ਹੈ ਤੇਰੇ ਵਾ।
ਜਿਵੇਂ ਭੁੱਲ ਗਈ ਤੂੰ ਸਾਡਾ ਨੀ ਪਿਆਰ, ਸਾਨੂੰ ਵੀ ਤੇਰੀ ਯਾਦ ਭੁੱਲ ਜੇ।
ਸ਼ਾਬਾਸ਼।
ਵਾਹ।
ਜਿਵੇਂ ਭੁੱਲ ਗਈ ਤੂੰ ਸਾਡਾ ਨੀ ਪਿਆਰ, ਸਾਨੂੰ ਵੀ ਤੇਰੀ ਯਾਦ ਭੁੱਲ ਜੇ। ਜਿੰਦ ਜਾਨ ਦੇ ਨੀ ਤੇਰੇ ਉੱਤੋਂ ਵਾਰ, ਜਿੰਦ ਜਾਨ ਦੇ ਨੀ ਤੇਰੇ ਉੱਤੋਂ ਵਾਰ, ਭਾਵੇਂ ਦੁੱਖਾਂ ਦੀ ਹਨੇਰੀ ਝੁੱਲ ਜੇ। ਹੈ ਜਿਵੇਂ ਭੁੱਲ ਗਈ ਤੂੰ ਸਾਡਾ ਨੀ ਪਿਆਰ, ਸਾਨੂੰ ਵੀ ਤੇਰੀ ਯਾਦ ਭੁੱਲ ਜੇ ਨੀ, ਸਾਨੂੰ ਵੀ ਤੇਰੀ ਯਾਦ ਭੁੱਲ ਜੇ।
ਹਾਜ਼ਰੀਨ, ਪਹਿਲਾਂ ਤਾਂ ਮੈਂ ਗੀਤਕਾਰ ਹਾਂ, ਹੋ ਸਕਦਾ ਮੈਂ ਗਾਇਕ ਵੀ ਹੋ ਸਕਦਾ, ਕਿਉਂਕਿ ਮੈਂ ਸਕੂਲ 'ਚ ਗਾਇਕ ਕਰਦਾ ਸੀ, ਗਾ ਵੀ ਲੈਂਦੇ ਸੀ ਸ਼ੌਕੀਆ। ਅਤੇ ਹੁਣ ਪਿਛਲੇ ਅੱਠ ਦਸ ਸਾਲਾਂ ਤੋਂ ਪੰਜਾਬੀ ਦੇ ਮੈਂ ਗੀਤ ਲਿਖਦਾ ਅਤੇ ਨਾਲ ਹੀ ਨਾਲ ਪੁਆਧੀ ਬੋਲੀ ਦਾ ਰੰਗ ਚੜ੍ਹਿਆ ਹੋਇਆ। ਮੈਂ ਦੋ ਮੈਂ ਤੁਹਾਨੂੰ ਪੁਆਧੀ ਬੋਲ ਕੇ ਸੁਣਾਉਂਗਾ।
ਪੁਆਧੀ ਹੀ ਸੁਣਾਓ ਤੁਸੀਂ, ਪੁਆਧੀ ਹੀ ਸੁਣਾਓ।
ਦੁਨੀਆ, ਸਾਰੀ ਦੁਨੀਆ ਬਹੁਤ ਸੋਹਣੀ ਹੈ, ਸਾਰਾ ਪੰਜਾਬ ਸੋਹਣਾ, ਮੇਰਾ ਹਿੰਦੁਸਤਾਨ ਬਹੁਤ ਸੋਹਣਾ। ਮਾਰੀ ਧਰਤੀ ਬੜੀਓ ਸੋਹਣੀ ਐ, ਮਾਰਾ ਹੱਸਦਾ ਸਦਾ ਪੰਜਾਬ ਰਹੇ। ਕੁਦਰਤ ਕੀ ਖਿੜੇ ਕਿਆਰੇ ਮਾਂ, ਜਿਕਰ ਖਿੜਿਆ ਫੁੱਲ ਗੁਲਾਬ ਰਹੇ। ਮਾਝਾ ਮਾਲਵਾ ਵੀ ਬੜੇ ਸੋਹਣੇ ਐ, ਚੜ੍ਹਦੀ ਕਲਾ ਮਗਲੇ ਦੁਆਬ ਰਹੇ। ਮਟੌਰੀਆ ਮਿੱਠੜੇ ਬੋਲ ਪੁਆਧੀ ਕੇ, ਮਟੋਰੀਆ ਮਿੱਠੜੇ ਬੋਲ ਪੁਆਧੀ ਕੇ, ਮਟੋਰੀਆ ਮਿੱਠੜੇ ਬੋਲ ਪੁਆਧੀ ਕੇ, ਮਾਰਾ ਵਸਦਾ ਸਦਾ ਪੁਆਧ ਰਹੇ।
ਕਹਿੰਦਾ ਬਾਕੀ ਜਿਹੜੇ ਹੋਰ ਲੱਗਣਗੇ ਹੋਰ ਲੈ ਲਈ, ਅਤੇ ਫਿਰ ਉਹਨਾਂ ਨੇ ਹੋਰ ਪੈਸੇ ਦਿੱਤੇ, ਮੈਂ ਇਹ ਗੀਤ ਛਾਪਿਆ।
ਕੋਈ ਨਾ ਕੋਈ ਨਾ।
ਇਸ ਕਰਕੇ ਪੈਸੇ ਦੀ ਬਜਾਏ।
ਬੜੀ ਸੰਘਰਸ਼ੀਲ ਜ਼ਿੰਦਗੀ ਦੇ ਵਿੱਚ ਗਾਣਾ ਕੀਤਾ, ਜਿੱਥੇ ਤੇ ਪੰਜ ਹਜ਼ਾਰ ਦੀ ਗੱਲ ਕਹਿੰਦੇ ਵੀ ਜੇ ਕੋਈ ਬੰਦਾ ਪੰਜ ਹਜ਼ਾਰ ਦੀ ਹੈਲਪ ਕਰਕੇ ਗਾਣਾ ਕਰਵਾ ਰਿਹਾ, ਤਾਂ ਇਹਦਾ ਮਤਲਬ ਇਸ ਦੇ ਗਾਣੇ ਨੂੰ ਸਾਨੂੰ ਜਿਹੜਾ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਪ੍ਰਮੋਟ ਕਰਨਾ ਚਾਹੀਦਾ, ਕਿਉਂਕਿ ਜਿੰਨਾ ਇਹ ਬੰਦਾ ਨਾਈਸ ਹੈ, ਜਿੰਨਾ ਸਾਊ ਹੈ, ਦੇਖਦੇ ਆ ਰਹੇ ਮਿਲਦੇ ਅੱਜ ਤੱਕ ਇਹਨੇ ਮਤਲਬ ਸਾਡੇ ਕੋਲ ਤੇ ਨੰਬਰ ਡਿਲੀਟ ਕਈ ਵਾਰੀ ਹੋ ਜਾਂਦਾ, ਪਰ ਇਹਨੇ ਕਦੇ ਨੰਬਰ ਡਿਲੀਟ ਨਹੀਂ ਕੀਤਾ ਆਪਣੇ ਫੋਨ 'ਚੋਂ।
ਹਾਂਜੀ।
ਮੇਰਾ ਖਿਆਲ ਗਿੱਲ ਸਾਹਿਬ ਹੈ ਨਹੀਂ।
ਨਹੀਂ, ਹੱਥੀਂ ਵੀ ਹਾਂ, ਬੋਲ ਬੋਲ।
ਹਾਂਜੀ, ਜਦ ਦੇ ਜੁੜੇ ਹੈ, ਜਦ ਦੇ ਆ ਕਦੇ ਨਾ ਕਦੇ ਕਦੇ ਨਾ ਕਦੇ ਹਾਲ ਚਾਲ ਪੁੱਛਦਾ ਹੀ ਰਹਿੰਦਾ। ਸੋ ਮਤਲਬ ਅੱਜ ਜਿਹੜੀ ਗੱਲ ਕੀਤੀ ਨਾ, ਪੰਜ ਪੰਜ ਹਜ਼ਾਰ ਦਾ ਜ਼ਮਾਨਾ ਨਹੀਂ ਹੈ, ਪੰਜ ਲੱਖ ਤੇ ਸ਼ੁਰੂ ਹੁੰਦਾ ਪ੍ਰੋਜੈਕਟ। ਪੰਜ ਹਜ਼ਾਰ ਤੇ ਜੇ ਗਾਣਾ ਕਰਕੇ ਇਹ ਮਾਰਕੀਟ 'ਚ ਭੇਜ ਰਿਹਾ ਔਰ ਚੰਗਾ ਲੱਗ ਰਿਹਾ ਸਾਨੂੰ, ਇਹ ਬਾਕੀਆਂ ਨੂੰ ਵੀ ਚੰਗਾ ਲੱਗੂਗਾ। ਸੋ ਅਸੀਂ ਚਾਹੁੰਦੇ ਹਾਂ ਕਿ ਇਸ ਭਗਤ ਬੰਦੇ ਦੀ ਹੈਲਪ ਬਣਦੀ ਹੈ, ਜ਼ਰੂਰੀ ਬਣਦੀ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਬੰਦੇ ਨੂੰ ਹਾਈਲਾਈਟ ਕਰਨਾ। ਸੋ ਮੈਂ ਤਾਂ ਜਿੱਥੇ ਤੱਕ ਮੇਰੀ ਬਾਹ ਚੱਲੂਗੀ, ਮੈਂ ਤਾਂ ਇਹਦੀ ਪ੍ਰਮੋਸ਼ਨ ਕਰੂੰਗਾ ਵੱਧ ਤੋਂ ਵੱਧ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।